ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤ ਸੌ ਸੱਠ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਰਾਗ ਸੂਹੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਥਨ ਮੋਹ ਅਗਨ ਸੋਕ ਸਾਗਰ। ਮਿਥਨ ਕਹਿੰਦੇ ਝੂਠੇ, ਕਹਿੰਦੇ ਜਿਹੜਾ ਮੋਹ ਕਰਦਾ ਨਾ, ਤੂੰ ਜਿਹੜਾ ਮੋਹ ਹੈ ਨਾ, ਇਹ ਕਹਿੰਦੇ ਝੂਠਾ ਹੈ। ਅਗਨ ਕਹਿੰਦੇ ਅੱਗ ਹੈ। ਸੋਕ ਸਾਗਰ, ਇਹ ਅੱਗ ਦਾ ਸਮੁੰਦਰ ਹੈ, ਸੋਕ ਦਾ ਸਮੁੰਦਰ ਹੈ, ਜਿਹੜਾ ਸੁਕਾ ਦਿੰਦਾ, ਅੱਗ ਸੁਕਾ ਦਿੰਦੀ ਹੈ। ਇਸ ਤਰ੍ਹਾਂ ਕਹਿੰਦੇ ਜਿਹੜੇ ਮੋਹ ਹੈ, ਹੁਣ ਮੋਹ ਅੱਗੇ ਬਹੁਤ ਕਿਸਮ ਦਾ, ਕਿਸੇ ਨੂੰ ਮਾਇਆ ਦਾ ਮੋਹ ਹੈ, ਕਿਸੇ ਨੂੰ ਪੁੱਤ ਦਾ ਮੋਹ ਹੈ, ਕਿਸੇ ਨੂੰ ਔਰਤ ਦਾ ਮੋਹ ਹੈ, ਕਿਸੇ ਨੂੰ ਮਰਦ ਦਾ ਮੋਹ ਹੈ। ਕਹਿੰਦੇ ਸਾਰਾ ਕੁਛ ਝੂਠਾ ਹੈ। ਕਹਿੰਦੇ ਇਹ ਤਾਂ ਅੱਗ ਦਾ ਸਾਗਰ ਹੈ। ਹੁਣ ਦੇਖ ਲਓ ਅੱਗ ਦੇ ਸਮੁੰਦਰ 'ਚ ਜਦੋਂ ਵੜਦਾ ਕੀ ਹੁੰਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਆ ਸੰਸਾਰ ਦੇ ਨਾਲ, ਮਿਥਨ ਮੋਹ ਅਗਨ ਸੋਕ ਸਾਗਰ। ਜਦੋਂ ਪਤਾ ਲੱਗਿਆ ਕਿ ਅੱਗ ਦਾ ਸਮੁੰਦਰ ਹੈ, ਕਰ ਕਿਰਪਾ। ਕਹਿੰਦੇ ਵਾਹਿਗੁਰੂ ਤੁਸੀਂ ਕਿਰਪਾ ਕਰੋ। ਉਧਰ ਕਹਿੰਦੇ ਆਧਾਰ ਹੋ ਜਾਵੇ। ਹਰ ਨਾਗਰ, ਕਹਿੰਦੇ ਭਾਈ ਹਰ ਦੇ ਨਾਲ ਆਧਾਰ ਕਿਸ ਤਰ੍ਹਾਂ? ਕਹਿੰਦੇ ਹਰ ਨਾਗਰ, ਕਹਿੰਦੇ ਫਿਰ ਹਰ ਦਾ ਨਗਰ ਬਣ ਜਾਂਦਾ, ਰੱਬ ਦਾ ਨਗਰ ਬਣ ਜਾਂਦਾ। ਇਹ ਸਰੀਰ ਦੀ ਗੱਲ ਕਰਦੇ ਆ। ਮੋਹ ਦੇ ਨਾਲ ਇਹ ਅੱਗ ਦਾ ਸਾਗਰ ਹੈ, ਫਿਰ ਹਰ ਦੇ ਨਾਲ ਇਹ ਨਾਮ ਦੇ ਨਾਲ ਸ਼ਬਦ ਨਾਲ ਫਿਰ ਹਰ ਦਾ ਨਾਗਰ ਬਣ ਜਾਂਦਾ, ਫਿਰ ਰੱਬ ਦਾ ਨਗਰ ਬਣ ਗਿਆ। ਸਰੀਰ ਉਹੀ ਹੈ, ਮੋਹ ਦੇ ਨਾਲ ਅੱਗ ਦਾ ਸਾਗਰ ਬਣ ਗਿਆ, ਨਾਮ ਦੇ ਨਾਲ ਫਿਰ ਇਹ ਰੱਬ ਦਾ ਨਗਰ ਬਣ ਗਿਆ। ਚਰਨ ਕਮਲ ਸਰਨਾਏ, ਚਰਨ ਕਹਿੰਦੇ ਸ਼ਬਦ ਦੀ, ਸ਼ਬਦ ਦੀ ਸ਼ਰਨ ਚ ਆ ਜਾ, ਰੱਬ ਦੀ ਸ਼ਰਨ ਵਿੱਚ। ਚਰਨ ਕਮਲ ਸਰਨਾਏ ਨਰਾਇਣ, ਕਹਿੰਦੇ ਇਹ ਜਿਹੜਾ ਸ਼ਬਦ ਹੈ ਇਹ ਕਹਿੰਦੇ ਨਰਾਇਣ ਹੈ, ਇਹ ਰੱਬ ਹੈ।
ਨਿਰਣਾ ਤਾਂ ਕਰ ਦਿੱਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿ ਸ਼ਬਦ ਹੈ ਜਿਹੜਾ ਇਹ ਨਰਾਇਣ ਹੈ। ਨਰਾਇਣ ਰੱਬ ਨੂੰ ਕਹਿੰਦੇ ਆ। ਚਰਨ ਕਮਲ ਸਰਨਾਏ ਨਰਾਇਣ, ਦੀਨਾਨਾਥ ਭਗਤ ਪਰਾਇਣ। ਦੀਨਾਨਾਥ ਕਹਿੰਦੇ ਜਿਹੜਾ ਨਰਾਇਣ ਹੈ ਇਹ ਨਾਥ ਹੈ, ਇਹ ਧਰਮ ਦਾ ਨਾਥ ਹੈ। ਸ਼ਬਦ ਦੀ ਗੱਲ ਹੋ ਰਹੀ ਕਿ ਸ਼ਬਦ ਭਾਈ ਨਾਥ ਹੈ, ਸ਼ਬਦ ਰੱਬ ਹੈ, ਸ਼ਬਦ ਨਰਾਇਣ ਹੈ। ਭਗਤ ਕਹਿੰਦੇ ਇਹਦੀ ਭਗਤੀ ਕਰ ਤੂੰ। ਪਰਾਇਣ ਇਹ ਫਿਰ ਤੇਰੇ ਪ੍ਰਾਣਾਂ ਦੀ ਰਾਖੀ ਕਰੇਗਾ। ਭਗਤੀ ਕਿਹਦੀ ਕਰਨੀ ਹੈ? ਨਰਾਇਣ ਦੀ। ਨਰਾਇਣ ਕੌਣ ਹੈ? ਸ਼ਬਦ ਹੈ। ਇਹ ਫਿਰ ਸਾਡੇ ਪ੍ਰਾਣਾਂ ਦੀ ਰਾਖੀ ਕਰਦਾ ਹੈ। ਰਹਾਉ। ਅਨਾਥਾਂ ਨਾਥ, ਅਨਾਥ ਉਹਨੂੰ ਕਹਿੰਦੇ ਆ ਜਿਹਦਾ ਕੋਈ ਨਾਂ ਹੋਵੇ। ਅਨਾਥ ਆਸ਼ਰਮ ਸੁਣਿਆ ਨਾ, ਜਿਹੜੇ ਬੱਚੇ ਦਾ ਕੋਈ ਮਾਂ-ਬਾਪ ਨਹੀਂ ਹੁੰਦਾ ਉਹਨੂੰ ਉੱਥੇ ਛੱਡ ਆਉਂਦੇ ਆ, ਅਨਾਥ ਆਸ਼ਰਮ। ਕਹਿੰਦੇ ਅਸੀਂ ਅਨਾਥ ਹਾਂ, ਇਹਨਾਂ ਦਾ ਨਾਥ ਹੈ ਜਿਹੜਾ ਉਹ ਰੱਬ ਹੈ। ਅਨਾਥਾਂ ਨਾਥ ਭਗਤ, ਕਹਿੰਦੇ ਉਹਦੀ ਭਗਤੀ ਕਰ, ਨਾਥ ਦੀ ਭਗਤੀ ਕਰ, ਸ਼ਬਦ ਦੀ ਭਗਤੀ ਕਰ, ਨਰਾਇਣ ਦੀ ਭਗਤੀ ਕਰ। ਦੇਖੋ ਕਿੰਨੀਆਂ ਚੀਜ਼ਾਂ ਅੱਗੇ ਲੈ ਗਏ, ਚਰਨ ਨੂੰ, ਸ਼ਬਦ ਨੂੰ, ਨਰਾਇਣ, ਫਿਰ ਨਾਥ, ਫਿਰ ਕਹਿੰਦੇ ਉਹਦੀ ਭਗਤੀ ਕਰ। ਅਨਾਥਾਂ ਨਾਥ ਭਗਤ ਭੈ ਮੇਟਣ, ਕਹਿੰਦੇ ਸ਼ਬਦ ਹੈ ਜਿਹੜਾ ਉਹਦੀ ਭਗਤੀ ਦੇ ਨਾਲ ਭੈ ਨੂੰ ਖਤਮ ਕਰ ਦਿੰਦਾ, ਡਰ ਨੂੰ ਖਤਮ ਕਰ ਦਿੰਦਾ। ਇਹ ਡਰ ਦੇ ਵਿੱਚ ਮਰ ਜਾਂਦਾ, ਚਲਿਆ ਜਾਂਦਾ, ਲੇਕਿਨ ਡਰ ਖਤਮ ਕਰ ਦਿੱਤਾ। ਕਿਸ ਨੇ ਕੀਤਾ? ਸ਼ਬਦ ਦੀ ਭਗਤੀ ਨੇ। ਇੱਦਾਂ ਨਹੀਂ ਕਿ ਸ਼ਬਦ ਲੈ ਲਿਆ ਉਹਦੀ ਭਗਤੀ ਨਾ ਕੀਤੀ। ਅਨਾਥਾਂ ਨਾਥ ਭਗਤ ਭੈ ਮੇਟਣ, ਬਚਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਰਦੇ ਆ। ਕਮਾਈ ਇਹਨਾਂ ਦੀ ਫਿਰ ਆਪਾਂ ਨੇ ਕਰਨੀ ਹੈ। ਕਮਾਈ ਇਹਨਾਂ ਨੂੰ ਮੰਨਣਾ, ਜੋ ਗੁਰੂ ਕਹਿੰਦੇ ਆ ਉਹਨਾਂ ਨੂੰ ਮੰਨਣਾ। ਹੁਣ ਪਹਿਲਾਂ ਤਾਂ ਸ਼ਬਦ ਦੀ ਭਗਤੀ ਵਾਸਤੇ, ਸ਼ਬਦ ਦੀ ਭਗਤੀ, ਸ਼ਬਦ ਦਾ ਸਿਮਰਨ।
ਅੱਗੇ ਬਚਨ ਕਰਦੇ ਹਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਕਿਉਂ ਹੰਢਾਇਆ ਹੈ, ਦੇਖਿਆ ਹੈ ਕਿ ਬੜੀਆਂ ਕਠਿਨਾਈਆਂ ਆਉਂਦੀਆਂ, ਤੱਤੀ ਤਵੀ ਤੇ ਬੈਠ ਕੇ ਦੇਖਿਆ ਬੜਾ ਕਸ਼ਟ ਹੈ, ਲੇਕਿਨ ਸ਼ਬਦ ਦੀ ਭਗਤੀ ਨਾਲ ਕੋਈ ਡਰ ਨਹੀਂ, ਕੋਈ ਦੁੱਖ ਨਹੀਂ, ਕੋਈ ਕਲੇਸ਼ ਨਹੀਂ। ਹੁਣ ਸ਼ਬਦ ਦੀ ਭਗਤੀ ਦੇ ਬਾਅਦ ਅੱਗੇ ਬਚਨ ਕਰਦੇ ਹਨ, ਸਾਧ ਸੰਗ ਜਮਦੂਤ ਨਾ ਭੇਟਣ। ਕਹਿੰਦੇ ਸਾਧੂਆਂ ਦਾ ਸੰਗ ਕਰ, ਜਮਦੂਤਾਂ ਨਾਲ ਤੇਰਾ ਮੇਲ ਨਹੀਂ ਹੋਏਗਾ। ਕਿੱਡਾ ਵਰ ਦੇ ਦਿੱਤਾ। ਜਦੋਂ ਖੁਸ਼ ਹੋ ਜਾਂਦੇ ਹਨ ਵਰ ਦੇ ਦਿੰਦੇ ਆ, ਜਦੋਂ ਨਾਰਾਜ਼ ਹੋ ਜਾਂਦੇ ਆ ਸਰਾਪ ਦੇ ਦਿੰਦੇ ਆ। ਸਰਾਪ ਵੀ ਇਹੀ ਗੁਰੂ ਦਿੰਦੇ ਆ। ਇਹ ਦੇਖਦੇ ਨਹੀਂ ਕਿ ਮੇਰਾ ਕੌਣ ਹੈ, ਮੇਰਾ ਪੁੱਤ ਹੈ, ਮੇਰੀ ਧੀ ਹੈ, ਮੇਰਾ ਬਾਪ ਹੈ। ਮੇਰਾ ਸਕੇ ਪੁੱਤਰ ਨੂੰ ਰਾਮ ਰਾਏ ਨੂੰ ਸਰਾਪ ਦੇ ਦਿੱਤਾ, ਇੱਧਰ ਵਰ ਦਿੰਦੇ ਹਨ। ਸਾਧ ਸੰਗ ਜਮਦੂਤ ਨਾ ਭੇਟਣ। ਕਹਿੰਦੇ ਜਮਦੂਤ ਤੇਰੇ ਲਵੇ ਨਹੀਂ ਆਉਣਗੇ, ਨਹੀਂ ਮਿਲ ਹੋਏਗਾ। ਸਾਧ ਸੰਗ, ਲੇਕਿਨ ਸਾਧੂਆਂ ਦਾ ਸੰਗ ਕਰਨ ਦੇ ਨਾਲ ਜਿਹੜੀ ਆਪਣੇ ਵਾਲੀ ਸੰਗਤ ਹੈ ਨਾ, ਫਿਰ ਤਾਂ ਸਾਰੀ ਕਰਦੇ ਆ, ਫਿਰ ਤਾਂ ਸਾਰੀ ਬਚ ਗਈ। ਨਹੀਂ ਪਤਾ ਨਹੀਂ ਨਾ ਲੱਗਿਆ, ਸਾਧੂਆਂ ਵਾਸਤੇ ਪਤਾ ਨਹੀਂ ਲੱਗਿਆ ਕਿ ਸਾਧੂ ਕਿਹੋ ਜਿਹੇ ਹੁੰਦੇ ਆ। ਸਾਧ ਸੰਗ ਜਮਦੂਤ ਨਾ ਭੇਟਣ, ਜੀਵਨ ਰੂਪ। ਕਹਿੰਦੇ ਇਹ ਜੀਵਨ ਦਾ ਰੂਪ ਅਨੂਪ ਦਿਆਲਾ। ਕਹਿੰਦੇ ਰੂਪ ਤਾਂ ਜੀਵਨ ਦਾ ਹੁੰਦਾ ਹੈ, ਬੜਾ ਸੋਹਣਾ ਹੁੰਦਾ ਹੈ। ਅਨੂਪ ਦਿਆਲਾ, ਜਿਹੜਾ ਦਿਆਲਾ ਰੱਬ ਆ ਉਹਦਾ ਕੋਈ ਰੂਪ ਨਹੀਂ ਹੈ, ਉਹ ਅਨੂਪ ਹੈ। ਬੰਦੇ ਦਾ ਤਾਂ ਰੂਪ ਹੈ, ਕੋਈ ਕਾਲਾ ਹੈ, ਕੋਈ ਗੋਰਾ ਹੈ, ਕੋਈ ਚਿੱਟਾ ਹੈ, ਕੋਈ ਮਧਰਾ ਹੈ, ਕੋਈ ਲੰਬਾ ਹੈ, ਕੋਈ ਕਿਹੋ ਜਿਹਾ ਹੈ। ਲੇਕਿਨ ਜਿਹੜਾ ਦਿਆਲਾ ਹੈ, ਰੱਬ ਹੈ, ਉਹ ਅਨੂਪ ਹੈ। ਜੀਵਨ ਰੂਪ ਅਨੂਪ ਦਿਆਲਾ ਰਵਣ ਗੁਣਾ।
ਹੁਣ ਦਿਆਲੇ ਦੀ ਗੱਲ ਕਰਦੇ, ਕਹਿੰਦੇ ਇਹਦੇ ਗੁਣਾਂ 'ਚ ਰਮ ਜਾ। ਜਿਹੜਾ ਜਿਹਦਾ ਕੋਈ ਰੂਪ ਨਹੀਂ ਨਾ, ਅਨੂਪ ਹੈ ਜਿਹੜਾ, ਉਹਦੇ ਗੁਣਾਂ 'ਚ ਰਮ ਜਾ। ਰਵਣ ਗੁਣਾ ਕੱਟੀਏ ਜਮ ਜਾਲਾ, ਕਹਿੰਦੇ ਜਮਾਂ ਦਾ ਜਾਲ ਕੱਟਿਆ ਜਾਏਗਾ, ਜਮਾਂ ਦੇ ਜਾਲ 'ਚ ਫਸਦਾ ਨਹੀਂ। ਅੰਮ੍ਰਿਤ ਨਾਮ, ਕਹਿੰਦੇ ਅੰਮ੍ਰਿਤ ਨਾਮ ਹੈ, ਅੰਮ੍ਰਿਤ ਨਾਮ ਦੋਨੋਂ ਅੱਖਰਾਂ 'ਚ ਨਿਰਣਾ ਕਰਤਾ। ਜ਼ਿਆਦਾ ਰਮਾਇਣ ਨਹੀਂ ਸੁਣਾਈ, ਜ਼ਿਆਦਾ ਕਹਾਣੀਆਂ ਪਾ ਪਾ ਕੇ ਨਹੀਂ ਸੁਣਾਉਂਦੇ ਗੁਰੂ। ਗੁਰੂ ਤਾਂ ਸਿੱਧਾ ਮਾਰਗ, ਸਿੱਧਾ ਰਸਤਾ ਦੱਸਦੇ ਆ। ਅੰਮ੍ਰਿਤ ਨਾਮ ਦੋਨੇ ਅੱਖਰ ਆ, ਇੱਕ ਅੰਮ੍ਰਿਤ ਹੈ, ਇੱਕ ਨਾਮ ਹੈ। ਕਹਿੰਦੇ ਨਾਮ ਅੰਮ੍ਰਿਤ ਹੈ, ਅੰਮ੍ਰਿਤ ਨਾਮ ਰਸਨ ਨਿਤ ਜਾਪੇ। ਕਹਿੰਦੇ ਰਸਨਾ ਨਾਲ ਰੋਜ਼ ਇਸ ਦਾ ਜਾਪ ਕਰ। ਨਿਤ ਵਾਲੀ ਗੱਲ ਵੀ ਨਹੀਂ ਭੁੱਲਣੀ। ਨਿਤ ਜਾਪੇ। ਹੁਣ ਨਿਰਣਾ ਕਰਦੇ ਤਾਂ ਕਿ ਅੰਮ੍ਰਿਤ ਨਾਮ ਹੈ, ਨਿਤ ਰਸਨਾ ਦੇ ਨਾਲ ਹੀ ਦਾ ਜਾਪ ਕਰ। ਇਹ ਸਾਰੇ ਬਚਨ ਹਨ, ਇਹ ਕਮਾਉਣੇ ਪੈਂਦੇ ਆ। ਸਾਧ ਸੰਗ ਜਮਦੂਤ ਨਾ ਭੇਟਣ, ਜੀਵਨ ਰੂਪ ਅਨੂਪ ਦਿਆਲਾ, ਰਵਣ ਗੁਣਾ ਕਟੀਏ ਜਮ ਜਾਲਾ। ਅੰਮ੍ਰਿਤ ਨਾਮ ਰਸਨ ਨਿਤ ਜਾਪੈ, ਕਿ ਅੰਮ੍ਰਿਤ ਨਾਮ ਹੈ, ਰਸਨਾ ਨਾਲ ਨਿਤ ਦਾ ਜਾਪ ਕਰ। ਇਹ ਮੁੱਖ ਵਾਕ ਹੈ। ਪੜ੍ਹਨ ਵਾਸਤੇ ਦੋ ਮਿੰਟ ਲੱਗਦੇ ਆ, ਵਿਚਾਰ ਕਰਨ ਵਾਸਤੇ ਦੋ ਘੰਟੇ ਵੀ ਲੱਗ ਜਾਂਦੇ ਆ। ਆਪਾਂ ਕਿਹੜਾ ਕੰਮ ਕਰਨਾ? ਆਪਾਂ ਤਾਂ ਦੋ ਮਿੰਟ ਵਾਲੀ ਕਰਨਾ, ਜਲਦੀ ਨਿਬੇੜਿਆ। ਜਿੰਨੀ ਜਲਦੀ ਇਹ ਨਿਬੇੜਦੇ ਆ, ਉਨੀ ਜਲਦੀ ਉਹ ਮੌਤ ਹੁੰਦੀ ਹੈ ਅੱਗੇ। ਜਲਦਬਾਜ਼ੀ ਹੈ ਨਾ ਬਹੁਤ। ਦੋ ਘੰਟੇ ਵਾਲਾ ਕੰਮ ਆਪਾਂ ਦੋ ਮਿੰਟ 'ਚ ਨਿਬੇੜ ਲਿਆ।
ਅੰਮ੍ਰਿਤ ਨਾਮ ਰਸਨ ਨਿਤ ਜਾਪੇ। ਨਾ ਸੰਗਤਾਂ ਨੂੰ ਲੋੜ ਹੈ, ਨਾ ਮੇਰੇ ਵਰਗਾ ਕਰਦਾ ਕੋਈ। ਸੌਖਾ ਕੰਮ ਹੈ ਨਾ, ਜਲਦੀ ਵਾਲਾ ਹੈ। ਕਿੱਥੇ ਚਾਲੀ ਪੌੜੀਆਂ ਪੜਾਂਗੇ, ਛੇ ਪੌੜੀਆਂ 'ਚ ਸਾਰ ਲਿਆ ਆਪਾਂ ਤਾਂ। ਬੜੀਆਂ ਔਖੀਆਂ ਚਾਲੀ ਪੌੜੀਆਂ ਪੜ੍ਹਨੀਆਂ, ਬੜਾ ਔਖਾ ਸ਼ਬਦ ਦਾ ਵਿਚਾਰ ਕਰਨਾ, ਕਿਹੜਾ ਅੱਧਾ ਘੰਟਾ ਦੋ ਘੰਟੇ ਲਾਊਗਾ। ਲੇਕਿਨ ਇਹਦੇ ਬਚਨ ਸਮਝ ਕੋਈ ਨਹੀਂ ਆਉਂਦੀ। ਅੰਮ੍ਰਿਤ ਨਾਮ ਰਸਨ ਨਿਤ ਜਾਪੇ। ਦੇਖੋ ਫਿਰ ਰਿਜ਼ਲਟ ਕੀ ਮਿਲਦਾ ਹੈ। ਜਦੋਂ ਮਾਸਟਰ ਬੱਚੇ ਨੂੰ ਪੜ੍ਹਾਉਂਦਾ ਨਾ, ਬੱਚਾ ਹਿੰਮਤ ਧਿਆਨ ਦਿੰਦਾ, ਪਾਸ ਹੋ ਜਾਂਦਾ। ਲੇਕਿਨ ਬੱਚਾ ਆਪਣੇ ਮਾਸਟਰ ਦੀ, ਆਪਣੇ ਗੁਰੂ ਦੀ ਗੱਲ ਨੂੰ ਮੰਨਦਾ ਹੈ ਤਾਂ ਪਾਸ ਹੁੰਦਾ ਹੈ, ਨਹੀਂ ਫੇਲ ਹੋ ਜਾਂਦਾ। ਜਦੋਂ ਇਹ ਅਵਸਥਾ ਆ ਗਈ, ਹੁਣ ਮੰਜ਼ਿਲ ਪੜ ਵੱਧਦੀ ਗਈ ਅੱਗੇ। ਅੰਮ੍ਰਿਤ ਨਾਮ ਰਸਨ ਨਿਤ ਜਾਪੈ, ਰੋਗ ਰੂਪ ਮਾਇਆ ਨਾ ਵਿਆਪੈ। ਕਹਿੰਦੇ ਕੋਈ ਰੋਗ ਤੈਨੂੰ ਲੱਗੂਗਾ ਨਹੀਂ। ਇਹ ਦੇਹ ਨੂੰ ਰੋਗਾਂ ਤੋਂ ਰਹਿਤ ਕਰ ਦਿੱਤਾ ਹੈ। ਰੋਗ ਰੂਪ, ਇਹ ਰੂਪ ਵੀ ਤਾਂ ਬੜਾ ਤੰਗ ਕਰਦਾ ਹੈ। ਸਤਸੰਗ ਜੀ ਪੈਂਦੀ ਹੈ ਸਮਝ। ਇਹ ਰੂਪ ਹੀ ਪੁਆੜੇ ਦੀ ਜੜ ਹੈ, ਇਹ ਰੂਪ ਹੀ ਮਾੜੇ ਕਰਮ ਕਰਾਉਂਦਾ ਹੈ। ਭਗਤ ਇਸ ਤੋਂ ਦੂਰ ਰਹਿੰਦੇ ਆ। ਰਾਣੀ ਸੁੰਦਰਾ ਭਗਤ ਦਾ ਰੂਪ ਦੇਖ ਕੇ ਮਸਤ ਹੋ ਗਈ, ਧਰਮ ਨਸ਼ਟ ਕਰਨੇ ਪਰ ਆ ਗਈ। ਕੋਈ ਪਰਵਾਹ ਨਹੀਂ ਕਰਦੀ ਆਪਣੇ ਰਾਜੇ ਦੀ। ਇੱਧਰ ਭਗਤ ਦਾ ਰੂਪ ਬੜਾ ਸੋਹਣਾ ਹੈ, ਕਮਲਾ ਹੋ ਗਿਆ। ਇੱਧਰ ਸੀਤਾ ਦਾ ਰੂਪ ਬੜਾ ਸੋਹਣਾ ਹੈ, ਰਾਵਣ ਕਮਲਾ ਹੋ ਗਿਆ। ਜੜ ਕਿਹੜੀ ਹੈ? ਇਹ ਧਰਮ ਨੂੰ ਨਸ਼ਟ ਕਰਨ ਦੀ ਜੜ ਕਿਹੜੀ ਹੈ? ਰੂਪ ਹੈ। ਇਹ ਰੂਪ ਨੇ ਪੁਆੜੇ ਪਾਏ।
ਲੇਕਿਨ ਦਿਨ ਬਚਨ ਹੋ ਗਏ, ਗੁਰੂ ਅਰਜਨ ਦੇਵ ਜੀ ਨੇ ਬਚਨ ਕਰ ਦਿੱਤੇ। ਕਹਿੰਦੇ ਜਦੋਂ ਰੋਜ਼ ਰਸਨਾ ਦੇ ਨਾਲ ਨਾਮ ਨੂੰ ਜਪਿਆ, ਰੋਗ ਰੂਪ ਮਾਇਆ ਨਾ ਵਿਆਪੈ। ਇਹ ਮਾਇਆ ਵੀ ਪੁਆੜੇ ਦੀ ਜੜ ਹੈ, ਇਹ ਵੀ ਤਾਂ ਖਿਲਾਰਦਾ ਫਿਰ। ਇਹ ਰੂਪ ਪਰ ਮਸਤ ਹੋ ਕੇ ਉਹ ਖਿਲਾਰਦਾ ਫਿਰ। ਜਦੋਂ ਰੂਪ ਦੇ ਮਸਤ ਹੋ ਜਾਂਦਾ ਨਾ, ਫਿਰ ਨੋਟਾਂ ਦੇ ਛੱਟੇ ਦਿੰਦਾ, ਅੰਨਾ ਹੋ ਜਾਂਦਾ ਮਾਇਆ ਦੇ ਵਿੱਚ। ਗਰੀਬ ਨੂੰ ਨਹੀਂ ਦਿੰਦਾ, ਗਰੀਬ ਨੂੰ ਨਹੀਂ ਖਿਲਾਉਂਦਾ, ਸਾਧੂਆਂ ਦੀ ਨਹੀਂ ਸੇਵਾ ਕਰਦਾ। ਇਹ ਰੂਪ ਤੇ ਮਸਤ ਹੋ ਕੇ ਦੇਖਿਆ ਜਿੱਥੇ ਗਾਉਣ ਵਜਾਉਣ ਦਾ ਕੰਮ ਹੁੰਦਾ, ਸੌ ਸੌ ਦੇ ਪੰਜ ਪੰਜ ਸੌ ਨੋਟਾਂ ਦੀ ਝੜੀ ਲਾ ਦਿੰਦਾ, ਐਂ ਖਿਡਾਰਦਾ। ਕਿਹੜੇ ਕਰਕੇ ਖਿਡਾਰਦਾ? ਰੂਪ ਤੇ ਮਸਤ ਹੋਇਆ ਵੇ ਖਿਡਾਰਦਾ। ਮਾਇਆ ਵਿੱਚ ਅੰਨਾ ਹੋਇਆ, ਰੂਪ ਤੇ ਮਸਤ ਹੋਇਆ। ਇੱਕ ਦਿਨ ਬਚਨ ਕਰਦੇ ਆ, ਕਹਿੰਦੇ ਭਾਈ ਨਾ ਤਾਂ ਤੁਹਾਨੂੰ ਰੋਗ ਤੰਗ ਕਰਨਗੇ, ਨਾ ਤੁਹਾਨੂੰ ਰੂਪ ਤੰਗ ਕਰੂਗਾ, ਨਾ ਤੈਨੂੰ ਮਾਇਆ ਤੰਗ ਕਰੂ। ਇਹ ਮਾਇਆ ਵੀ ਕਿਹੜਾ ਬੈਠਣ ਦਿੰਦੀ ਆ ਹੁਣ ਫਿਰ। ਇੱਧਰ ਬਚਨ ਹੋ ਗਏ ਕਿ ਤੇਰਾ ਛੁਟਕਾਰਾ ਹੋ ਜੂ ਰੋਗ ਤੋਂ ਵੀ, ਰੂਪ ਤੋਂ ਵੀ, ਮਾਇਆ ਤੋਂ ਵੀ। ਰੋਗ ਰੂਪ ਮਾਇਆ ਨਾ ਵਿਆਪੇ। ਜਪ ਗੋਬਿੰਦ, ਕਹਿੰਦੇ ਜਪ ਕਰ ਗੋਬਿੰਦ ਦਾ। ਰੱਬ ਨੂੰ ਕਹਿੰਦੇ ਆ, ਸ਼ਬਦ ਨੂੰ ਕਹਿੰਦੇ ਆ। ਗੋਬਿੰਦ ਲਿਖਿਆ, ਗੋਬਿੰਦ ਸਿੰਘ ਨਹੀਂ ਲਿਖਿਆ, ਗੋਬਿੰਦ ਲਿਖਿਆ। ਇਹਦੇ 'ਚ ਹੀ ਫਰਕ ਹੈ। ਗੁਰੂ ਗੋਬਿੰਦ ਸਿੰਘ ਹੋਰ ਆ, ਗੋਬਿੰਦ ਹੋਰ ਹੈ, ਫਰਕ ਹੈ ਦੋਨਾਂ ਦੇ ਵਿੱਚ। ਜਪ ਗੋਬਿੰਦ, ਕਹਿੰਦੇ ਗੋਬਿੰਦ ਦਾ ਜਪ ਕਰ, ਜਿਹੜਾ ਬਿੰਦ ਬਿੰਦ ਰਾਖੀ ਕਰਦਾ। ਅਕਾਲ ਉਸਤਤ ਤੇ ਤਾਂ ਹੀ ਤਾਂ ਗੁਰੂ ਗੋਬਿੰਦ ਸਿੰਘ ਨੇ ਪਰ ਕਿੰਨੇ ਨਾਮ ਦੱਸੇ ਆ ਰੱਬ ਦੇ, ਕਿ ਇਹਨਾਂ ਨੂੰ ਭੁਲੇਖਾ ਨਾ ਪੈ ਜਾਵੇ ਕਿਤੇ, ਕਿ ਕਿਤੇ ਮੈਨੂੰ ਇਹਨਾਂ ਰੱਬ ਸਮਝੀ ਜਾਣ ਇਹ। ਜਪ ਗੋਬਿੰਦ ਸੰਗੀ ਸਭ ਤਾਰੇ, ਕਹਿੰਦੇ ਫਿਰ ਜਿੰਨੇ ਤੇਰੇ ਸੰਗੀ ਆ ਨਾ ਸਾਰੇ ਤਰ ਜਾਣਗੇ। ਜਿਹੜਾ ਉਹਦਾ ਸੰਗ ਕਰਦੇ ਆ, ਜਿਹੜਾ ਜਪ ਕਰਦਾ ਗੋਬਿੰਦ ਦਾ, ਉਹ ਤਰ ਜਾਂਦੇ ਆ। ਜਪ ਗੋਬਿੰਦ ਸੰਗੀ ਸਭ ਤਾਰੇ, ਪੋਹਤ ਨਹੀਂ ਪੰਜ ਬਟਵਾਰੇ। ਕਹਿੰਦੇ ਤੈਨੂੰ ਛੂਹਣਗੇ ਨਹੀਂ, ਤੇਰੇ ਲਵੇ ਨਹੀਂ ਆਉਣਗੇ। ਕਿਹੜੇ ਪੰਜ ਬਟਵਾਰੇ?
ਜਿਹੜੇ ਬਾਟ ਰੋਕਦੇ ਆ, ਰਸਤਾ ਰੋਕਦੇ ਆ, ਇਹ ਇਹ ਰਸਤੇ 'ਚ ਖੜ੍ਹ ਜਾਂਦੇ ਆ ਕੇ, ਇਹ ਪੰਜੇ ਰੋਕਦੇ ਰਸਤਾ। ਕਿਹੜਾ ਰਸਤਾ? ਜਿਹੜਾ ਰੱਬ ਦੇ ਘਰ ਨੂੰ ਜਾਂਦਾ, ਪੰਜੇ ਰੋਕ ਦਿੰਦੇ ਆ। ਸਭ ਤੋਂ ਮੂਹਰੇ ਤਾਂ ਪਹਿਲਾਂ ਕਾਮ ਖੜ੍ਹ ਜਾਂਦਾ ਚੌਧਰੀ ਬਣ ਕੇ ਕਿ ਚੱਲ ਅੱਗੇ, ਨਹੀਂ ਜਾਣ ਦਿੰਦਾ। ਦੇਖ ਲਓ ਕਦੇ ਪਰਖ ਕੇ, ਜੇ ਕਿਤੇ ਪ੍ਰੋਗਰਾਮ ਬਣ ਵੀ ਜਾਂਦਾ ਨਾ, ਭੁੱਲਾ ਭੁਲੇਖਾ ਕਹਿੰਦਾ ਵੀ ਗੁਰਦੁਆਰੇ ਜਾਈਏ, ਅੱਗੇ ਕੋਈ ਰੂਪ ਮਿਲ ਜਾਵੇ ਮਸਤ ਹੋ ਕੇ ਕਾਮ ਦੇ 'ਚ ਮਸਤ ਹੋ ਜਾਂਦਾ, ਰੁਕ ਜਾਂਦਾ। ਇਹ ਕਹਿੰਦਾ ਪੰਜੇ ਫਿਰ ਤੇਰਾ ਰਸਤਾ ਨਹੀਂ ਰੋਕਣਗੇ, ਨਾ ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਮਾਇਆ। ਪੋਹਤ ਨਹੀਂ ਪੰਚ ਬਟਵਾਰੇ ਮਨ ਬਚ। ਕਹਿੰਦੇ ਮਨ ਫਿਰ ਬਚ ਵਿੱਚ ਆ ਗਿਆ, ਮਨ ਬਚ ਗਿਆ। ਜਿਹੜਾ ਕਹਿੰਦੇ ਆ ਨਾ ਮਨ ਸਾਡੇ ਵੱਸ ਵਿੱਚ ਨਹੀਂ ਆਉਂਦਾ, ਇਹ ਤਾਂ ਆਮ ਹੀ ਅਲੰਭਾ ਹੈ ਕਿ ਜਦੋਂ ਅਸੀਂ ਪਾਠ ਕਰਨ ਲੱਗਦੇ ਨਾ, ਸਾਡਾ ਮਨ ਹੋਰ ਪਾਸੇ ਭੱਜਦਾ ਭੱਜਦਾ ਵੀ ਹੈਗਾ, ਇਹਦਾ ਅਸਲੀਅਤ ਹੈ। ਜਿਹੜੇ ਪਾਠ ਕਰਦੇ ਆ ਉਹਨਾਂ ਨੂੰ ਪਤਾ ਹੋਣਾ। ਕੋਈ ਚੀਜ਼ ਯਾਦ ਆਵੇ ਨਾ ਆਵੇ, ਲੇਕਿਨ ਜਦੋਂ ਪਾਠ ਸ਼ੁਰੂ ਕੀਤਾ ਜਦੇ ਭੁਚਾਲ ਆ ਜਾਂਦਾ, ਜਦੇ ਮਨ ਅੰਨ੍ਹਾ ਹੋ ਜਾਂਦਾ, ਭੱਜ ਲੈਂਦਾ। ਮਨ ਬਚ ਕਰਮ, ਕਹਿੰਦੇ ਇੱਕ ਕਰਮ ਕਰ। ਪ੍ਰਭ ਏਕ ਧਿਆਏ, ਕਹਿੰਦੇ ਇੱਕ ਪ੍ਰਭੂ ਨੂੰ ਧਿਆ, ਇੱਕ ਦਾ ਬਣ ਜਾ। ਇੱਕ ਦਾ ਨਹੀਂ ਬਣਿਆ ਹਲੇ, ਤਾਂ ਹੀ ਮਨ ਭੱਜਦਾ। ਜਿੱਦਣ ਇੱਕ ਦਾ ਬਣ ਗਿਆ ਫਿਰ ਤਾਂ ਇੱਕ ਜਗ੍ਹਾ ਟਿਕ ਜਾਣਾ। ਆਪਾਂ ਇੱਕ ਦੇ ਬਣੇ ਨਹੀਂ ਹਲੇ, ਕਦੇ ਕਿੱਥੇ ਮੱਥਾ ਟੇਕਦਾ, ਕਦੇ ਕਿੱਥੇ ਟੇਕਦਾ। ਦੇਖ ਲਓ, ਨਹੀਂ ਤਾਂ ਤੁਸੀਂ ਨਿਰਣਾ ਕਰ ਦਿਓ, ਸੰਗਤ ਕਰ ਸਕਦੀ ਹੈ ਨਿਰਣਾ, ਸੰਗਤ ਦੀ ਤਾਕਤ ਜ਼ਿਆਦਾ ਹੈ। ਜਦੋਂ ਇੱਕ ਤੇ ਵਿਸ਼ਵਾਸ ਹੋ ਗਿਆ ਫਿਰ ਮਨ ਆਪਣੇ ਆਪ ਹੀ ਟਿਕ ਜਾਂਦਾ। ਜਦੋਂ ਇੱਕ ਨੂੰ ਧਿਆਇਆ, ਮਨ ਬਚ ਕਰਮ ਪ੍ਰਭ ਏਕ ਧਿਆਏ। ਕਹਿੰਦੇ ਇੱਕ ਨੂੰ ਧਿਆਉਣਾ, ਇੱਕੋ ਮੱਥਾ ਟੇਕਣਾ, ਹੋਰ ਨਹੀਂ ਟੇਕਣਾ। ਸਰਬ ਫਲਾ ਸੋਈ ਜਨ ਪਾਏ, ਕਹਿੰਦੇ ਸਾਰੇ ਫਲ ਉਹਨੂੰ ਸਾਰੇ ਫਲਾਂ ਦੀ ਪ੍ਰਾਪਤੀ ਹੋ ਗਈ। ਕਿਹਨੂੰ? ਜਿਹਨੇ ਇੱਕ ਨੂੰ ਧਿਆਇਆ, ਇੱਕ ਦਾ ਸਿਮਰਨ ਕੀਤਾ। ਆਪਣਾ ਗੁਰੂ ਕੌਣ ਹੈ? ਇਹ ਵੀ ਤਾਂ ਭੁਲੇਖਾ ਹੀ ਹੈ ਹਾਲੇ ਤੱਕ। ਆਪਣਾ ਗੁਰੂ ਕੌਣ ਹੈ?
ਇਹਦਾ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਨਿਰਣਾ ਕੀਤਾ, ਹੁਕਮ ਕਰਿਆ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ ਜਾਂ ਸਾਡਾ ਗੁਰੂ ਨਾਈ ਤਾਂ ਨਹੀਂ ਬਣ ਗਿਆ ਕਿਤੇ? ਸਾਡਾ ਗੁਰੂ ਕਦੇ ਕੇਸ ਕੱਟਣੇ ਵਾਲਾ ਤਾਂ ਨਹੀਂ ਬਣ ਗਿਆ? ਸੋਚਿਆ ਮਨ ਤੇ ਕਿਤੇ ਕਿ ਉਹ ਤਾਂ ਨਹੀਂ ਸਾਡਾ ਗੁਰੂ ਬਣ ਗਿਆ ਕਿਤੇ? ਸਾਡਾ ਗੁਰੂ ਕਿਤੇ ਮੜੀਆਂ ਮਸਾਨ ਤਾਂ ਨਹੀਂ ਵੜ ਗਿਆ? ਸਾਡਾ ਗੁਰੂ ਕਦੇ ਹੋਰ ਕੋਈ ਨਕਲੀ ਦੇਹਧਾਰੀ ਬਾਬਾ ਤਾਂ ਨਹੀਂ ਬਣ ਗਿਆ? ਕੌਣ ਹੈ ਗੁਰੂ? ਸਾਡਾ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਸਾਡਾ ਗੁਰੂ ਸ਼ਬਦ ਹੈ। ਮਨ ਬਚ ਕਰਮ ਪ੍ਰਭ ਏਕ ਧਿਆਏ, ਸਰਬ ਫਲਾ ਸੋਈ ਜਨ ਪਾਏ। ਕਹਿੰਦੇ ਸਾਰੇ ਫਲਾਂ ਦੀ ਪ੍ਰਾਪਤੀ ਸੋਈ ਜਨ। ਕਹਿੰਦੇ ਫਿਰ ਉਹ ਜਨ ਬਣ ਗਿਆ, ਉਹ ਸਾਧੂ ਬਣ ਗਿਆ, ਸੰਤ ਬਣ ਗਿਆ। ਸਾਰੇ ਫਲ ਸਾਰੇ ਫਲ ਉਹਨਾਂ ਜਨਾਂ ਨੂੰ ਪ੍ਰਾਪਤ ਹੁੰਦੇ ਆ ਜਿਹੜੇ ਇੱਕ ਨੂੰ ਧਿਆਉਂਦੇ ਹਨ। ਆਪਣੇ ਤਾਂ ਕੁੰਡੀ ਫਸੀ ਹਾਲੇ, ਆਪਾਂ ਤੇ ਇਸ ਗੱਲ ਤੇ ਆਏ ਨਹੀਂ। ਸਰਬ ਫਲਾ ਸੋਈ ਜਨ ਪਾਏ, ਤਾਰ ਅਨੁਗ੍ਰਹਿ। ਅਨੁਗ੍ਰਹਿ ਕਹਿੰਦੇ ਆ ਸੱਚਖੰਡ ਨੂੰ, ਆਪਣਾ ਘਰ, ਹੋਰ ਘਰਾਂ ਨੂੰ ਛੱਡ ਕੇ ਇੱਕੋ ਘਰ ਰਹਿ ਗਿਆ ਬਾਬੇ ਨਾਨਕ ਵਾਲਾ। ਤਾਰ ਅਨੁਗ੍ਰਹਿ ਆਪਣਾ ਪ੍ਰਭ ਕੀਨਾ, ਕਹਿੰਦੇ ਰੱਬ ਨੇ ਫਿਰ ਵੀ ਆਪਣਾ ਬਣਾ ਲਿਆ। ਕੇਵਲ ਨਾਮ ਭਗਤ, ਕੇਵਲ ਜਦੋਂ ਨਾਮ ਦੀ ਭਗਤੀ, ਜਦੋਂ ਇੱਕੋ ਕੰਮ ਕਰਦਾ ਨਾ, ਹੋਰ ਸਾਰੇ ਛੱਡ ਤੇ ਕੇਵਲ ਉੱਥੇ ਆਉਂਦਾ। ਕੇਵਲ ਨਾਮ ਭਗਤ, ਕਹਿੰਦੇ ਕੇਵਲ ਨਾਮ ਦੀ ਭਗਤੀ, ਕੇਵਲ ਨਾਮ ਭਗਤ ਰਸ ਦੀਨਾ। ਕਹਿੰਦੇ ਭਗਤੀ ਦਾ ਰਸ ਆਪਣਾ ਬਣਾ ਲਿਆ, ਫਿਰ ਭਗਤੀ ਦਾ ਰਸ ਦੇ ਦਿੱਤਾ। ਨਾਮ ਦਾ ਰਸ, ਭਗਤੀ ਦਾ ਰਸ, ਨਾਮ ਦਾ ਰੰਗ, ਸਾਧ ਦਾ ਸੰਗ, ਭਜਨ ਦਾ ਪ੍ਰਤਾਪ, ਦੁੱਖ ਕਲੇਸ਼ਾਂ ਦਾ ਨਾਸ। ਆਦ ਮੱਧ ਅੰਤ ਪ੍ਰਭ ਸੋਈ। ਕਹਿੰਦੇ ਪਹਿਲਾਂ ਤੋਂ ਹੀ ਹੈ ਜਿਹੜਾ ਰੱਬ ਹੈ, ਪਹਿਲਾਂ ਤੋਂ ਤਾਂ ਮੱਧ ਗੱਬੇ ਅੰਤ, ਅੰਤ ਨੂੰ ਵੀ ਉਹੀ ਹੈ। ਇੱਕੋ ਸੀ, ਇੱਕੋ ਹੈ, ਇੱਕੋ ਨਹੀਂ ਰਹਿਣਾ ਹੈ।
ਖੇਲ ਸੰਕੋਚੈ ਤੋ ਨਾਨਕ ਇੱਕ, ਆਪਣੇ ਖੇਲ ਨੂੰ ਖਤਮ ਕਰ ਲੈਂਦਾ, ਇੱਕੋ ਇਕੱਲੇ ਰਹਿ ਜਾਂਦਾ। ਆਦ ਮੱਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨਾ ਕੋਈ। ਕਹਿੰਦੇ ਉਦੋਂ ਬਿਨਾਂ ਹੋਰ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਤੋਂ ਪਹਿਲਾਂ ਲਿਖਿਆ ਹੈ ਆਦ ਸ੍ਰੀ ਗੁਰੂ ਗ੍ਰੰਥ ਸਾਹਿਬ, ਆਦ ਲਿਖਿਆ ਪਹਿਲਾਂ, ਪਹਿਲਾਂ ਤੋਂ ਹੀ ਹੈ, ਲੇਕਿਨ ਪ੍ਰਗਟ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤਾ ਹੈ। ਆਦ ਤਾਂ ਜਿਹੜੀ ਪਹਿਲਾਂ ਤੋਂ ਚੀਜ਼ ਹੈ ਉਹ ਹੈ, ਇੱਥੇ ਨਿਰਣਾ ਕਰ ਦਿੱਤਾ। ਆਦ ਮੱਧ ਅੰਤ ਪ੍ਰਭ ਸੋਈ, ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਆਖਰ ਨੂੰ ਵੀ ਇੱਕੋ ਰਹਿਣਾ ਹੈ। ਉਹਦੀ ਭਗਤੀ ਕਰਨੀ ਹੈ, ਉਹਦਾ ਸਿਮਰਨ ਕਰਨਾ ਹੈ। ਨਾਨਕ ਤਿਸ ਬਿਨ ਅਵਰ ਨਾ ਕੋਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਨੂੰ ਬਚਨ ਕਰ ਦਿੱਤੇ, ਕਹਿੰਦੇ ਭੁੱਲਿਓ ਲੋਕੋ ਰੱਬ ਤੋਂ ਬਿਨਾਂ ਕੋਈ ਨਹੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਜਿਸ ਦੀ ਆਪਾਂ ਸੇਵਾ ਕਰ ਸਕੀਏ। ਇੱਕੋ ਇੱਕ ਜਾਗਦੀ ਜੋਤ ਦੀ ਸੇਵਾ, ਜਿਹਦੇ ਵਾਸਤੇ ਸਾਨੂੰ ਹੁਕਮ ਕਰਕੇ ਤਾਂ ਸੱਚਖੰਡ ਗਏ ਆ। ਪਹਿਲਾਂ ਹੁਕਮ ਕੀਤਾ, ਹੁਕਮ ਵੀ ਆਪਣੀ ਮਰਜ਼ੀ ਨਾਲ ਨਹੀਂ ਕੀਤਾ, ਅਕਾਲ ਪੁਰਖ ਤੋਂ ਆਗਿਆ ਲਈ ਹੈ। ਆਗਿਆ ਭਈ ਅਕਾਲ ਕੀ, ਤਬੋ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸੋ ਸਤਸੰਗ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।